ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit ਟੀਵੀ ਤੇ ਮੈਂ ਹਾਂ ਨਰ ਸਿੰਘ ਸਿੱਧੂ। ਅਸੀਂ ਪਹੁੰਚੇ ਅੱਜ ਬਠਿੰਡਾ ਦੇ ਜਿਹੜਾ ਹੈਂਡੀਕ੍ਰਾਫਟ ਮੇਲਾ ਲੱਗਿਆ ਗਾ। ਤੁਹਾਨੂੰ ਪਹਿਲਾਂ ਦਿਖਾ ਦਈਏ ਕਿ ਇਹ ਹੈਂਡੀਕ੍ਰਾਫਟ ਮੇਲਾ ਗਾ। ਇੱਥੇ ਵੱਖ-ਵੱਖ ਕਿਸਮ ਦੇ ਹਰ ਇੱਕ ਚੀਜ਼ ਇੱਥੇ ਜਿਹੜੀ ਪਹਿਨਣ ਦੀ ਜਾਂ ਹਾਰ ਸ਼ਿੰਗਾਰ ਦੀ ਜਾਂ ਘ- ਘਰੇਲੂ ਵਸਤੂਆਂ ਦੀ ਲੱਗੀ ਹੈਗੀ, ਪਰ ਖਾਣ ਪੀਣ ਦੀਆਂ ਵੀ ਜਿਹੜੀਆਂ ਲੱਗੀਆਂ ਗਾ, ਜਾਂ ਅ, ਜੇ ਕਹਿ ਦਈਏ ਵੀ ਗੁੜ ਨਾ ਹੋਵੇ ਤਾਂ ਉਹ ਥਾਂ ਨਹੀਂ ਕਿਤੇ ਵੀ। ਜੇ ਦੇਖਿਆ ਜਾਵੇ ਤਾਂ ਗੁੜ ਹਰੇਕ ਥਾਂ ਵਰਤੋਂ 'ਚ ਆਉਂਦਾ ਗਾ, ਕੋਈ ਚਾਹ ਪਾਣੀ ਬਣਾਉਣਾ, ਹੋਰ ਚੀਜ਼ਾਂ ਬਣਾਉਣੀਆਂ, ਅਤੇ ਇੱਥੋਂ ਤੱਕ ਕਿ ਜਿਹੜਾ ਹੁਣ ਜਿਹੜੇ ਅ, ਹੈਗਾ ਗਾ ਵੀ ਜਦੋਂ ਵੀ ਖਾਣਾ ਖਾਂਦਾ ਹੈਗੇ, ਸ਼ਾਮ ਦਾ ਖਾਣਾ ਖਾਂਦਾ, ਤਾਂ ਉਹ ਤੋਂ ਬਾਅਦ ਵੀ ਗੁੜ ਕ- ਕ- ਹਰੇਕ ਬੰਦਾ ਚਾਹੁੰਦਾ ਵੀ ਗੁੜ ਖਾਧਾ ਜਾਂ ਮਿੱਠਾ ਖਾਧਾ ਜਾਏ, ਪਰ ਹੁਣ ਜਿਹੜਾ ਜ਼ਿਆਦਾਤਰ ਗੁੜ ਖਾਧਾ ਹੈ, ਕਿਉਂਕਿ ਗੁੜ ਹੈ ਜਿਹੜਾ ਇਹ ਤੁਸੀਂ ਦੇਖ ਰਹੇ ਹੋ ਇਹ ਮਠਿਆਈ ਟਾਈਪ ਹੈਗਾ, ਕੋਈ ਪੁਰਾਣਾ ਉਹ ਪ- ਦੇਸੀ ਗੁੜ ਨਹੀਂ ਜਿਵੇਂ ਭੇਲੀਆਂ ਹੁੰਦੀਆਂ ਸੀ, ਪਰ ਵੀਰ ਵੱਲੋਂ ਜਿਹੜਾ ਮਠਿਆਈ ਟਾਈਪ ਗੁੜ ਬਣਾਇਆ ਗਿਆ। ਇਹਦੇ ਬਾਰੇ ਵੀ ਆਪਾਂ ਵੀਰ ਨਾਲ ਗੱਲਬਾਤ ਕਰਾਂਗੇ। ਅ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਕੀ ਨਾਮ ਹੈ ਤੁਹਾਡਾ?
ਗੁਰਪ੍ਰੇਮ ਸਿੰਘ ਜੀ।
ਅ, ਕਿੱਥੋਂ ਆਏ ਸੀਗੇ ਜੀ?
ਮਾਈਸਰਖਾਨਾ ਜੀ।
ਮੇਲੇ 'ਚ ਆਏ ਹੋਵੋਗੇ ਜੀ, ਮੇਲੇ 'ਚ ਕਿਹੜਾ ਕਿਹੜਾ ਗੁੜ ਕਿਸ ਤਰ੍ਹਾਂ ਦੇ ਲੈ ਕੇ ਆਏ ਹੋ ਜੀ?
ਸਾਡੇ ਕੋਲੇ ਦਸ ਬਾਰਾਂ ਕਿਸਮ ਦੇ ਗੁੜ ਆ ਜੀ, ਅਤੇ ਇੱਥੇ ਲੈ ਕੇ ਆਏ ਆਪਾਂ ਚਾਹ ਵਾਲਾ ਗੁੜ ਆ ਜੀ, ਸਿੰਪਲ ਗੁੜ ਆ ਜਿਹੜਾ, ਉਹਦੇ ਨਾਲ ਨਾਰੀਅਲ ਦਾ ਹੋ ਗਿਆ, ਹਰਬਲ ਹੋ ਗਿਆ, ਸੌਂਫ।
ਇਹ ਜਿਵੇਂ ਇਹ ਹੈਗਾ ਚਿੱਟਾ ਜਿਹਾ ਦਿਖਾਈ ਦਿੰਦਾ ਹੈ।
ਇਹ ਨਾ ਨਾਰੀਅਲ ਦਾ ਜੀ।
ਅੱਛਾ ਜੀ, ਇਹ ਨਾਰੀਅਲ ਦਾ ਜੀ।
ਹਾਂਜੀ।
ਇਹ ਖਾਣ ਵਾਸਤੇ ਹੀ ਹੁੰਦਾ ਹੈਗਾ ਜੀ?
ਖਾਣ ਵਾਸਤੇ ਜੀ ਸਵਾਦ ਬਣਾਏ ਹੋਏ ਆ।
ਅ- ਅੱਛਾ ਜੀ।
ਜਿਵੇਂ ਹਰਬਲ ਆ, ਇਹ ਸ਼ੂਗਰ ਵਾਲੇ ਖਾ ਸਕਦੇ ਜੀ। ਇਹ 'ਚ ਅੰਬ, ਹਲਦੀ, ਦਾਲਚੀਨੀ, ਲੌਂਗ, ਇਲਾਇਚੀ, ਸੌਂਫ, ਜਮੈਣ, ਸੁੰਢ, ਕਾਲੀ ਮਿਰਚ, ਭੂਰੀ ਮਿਰਚ, ਮਤਲਬ ਸ਼ੂਗਰ ਨੂੰ ਕੰਟਰੋਲ ਕਰਨ ਵਾਲੀਆਂ ਜੀ। ਇਹ ਮੂੰਗਫਲੀ ਦਾ ਗੁੜ ਹੋ ਗਿਆ ਜੀ, ਇਹ ਗਾਜਰ ਦਾ ਹੋ ਗਿਆ ਜੀ, ਇਹ ਗਾਜਰ ਗੁੜ ਹੈ ਜੀ।
ਅੱਛਾ ਜੀ। ਅੱਛਾ, ਇਹਦੇ 'ਚ ਗਾਜਰ ਤੇ ਹੋਰ ਕੀ ਕੁਝ ਪਾਇਆ ਜਾਂਦਾ ਜੀ?
ਗਾਜਰ ਤੇ ਨਾਰੀਅਲ ਜੀ।
ਅੱਛਾ ਜੀ।
ਇਹ ਤਿਲ ਗੁੜ ਹੈ ਜੀ। ਇਹ ਹਰ ਇਹ ਆ ਗਿਆ ਜੀ ਤਿਰਪਲਾ, ਇਹ 'ਚ ਔਲੇ ਭੇੜੇ ਤੇ ਹਰੜਾਂ ਪਾਈਆਂ ਹੋਈਆਂ। ਇਹ ਡਰਾਈ ਫਰੂਟ ਦਾ ਆ ਗਿਆ ਜੀ।
ਤੇ ਉਹ ਪਿੰਨੀਆਂ ਜਿਹੀਆਂ ਹੈਗੀਆਂ, ਜਿਵੇਂ ਖੋਆ ਹੁੰਦਾ, ਖੋਏ ਦੀਆਂ ਪਿੰਨੀਆਂ ਹੁੰਦੀਆਂ ਜੀ।
ਉਹ ਲੱ ਇਹ ਹਾਂਜੀ ਹਾਂਜੀ, ਉਹ ਲੱਡੂ ਹੈ ਜੀ ਨਾਰੀਅਲ ਦੇ, ਅਲਸੀ ਦੇ, ਤਿਲਾਂ ਦੇ, ਤਿੰਨ ਚਾਰ ਤਰ੍ਹਾਂ ਦੇ ਆਪਣੇ ਲੱਡੂ ਬਣੇ ਹੋਏ ਆ ਜੀ।
ਅ, ਤੇ ਸ਼ੱਕਰ ਵੀ ਹੈਗੀ ਕੋਈ?
ਨਾ ਸ਼ੱਕਰ ਚਾਹ ਵਾਲੀ ਸਪੈਸ਼ਲ ਹੈ ਜੀ, ਨਾਲ ਦੁੱਧ ਵਾਲੀ, ਅੰਬ ਹਲਦੀ ਵਾਲੀ।
ਅੱਛਾ ਜੀ।
ਉਹ ਆਪਣੇ ਸਰੀਰ ਦੇ ਅੰਦਰ ਕਈ ਖੂਨ ਦੀ ਸਫਾਈ ਵਾਸਤੇ ਹੈ, ਕਈ ਵਾਰ ਕੋਈ ਜ਼ਖਮ ਹੁੰਦਾ ਹੋਰ, ਜਾਂ ਦੁੱਧ 'ਚ ਪਾ ਕੇ ਪੀਣ ਨਾਲ ਉਹਦਾ ਬੈਨੀਫਿਟ ਹੈ ਜੀ।
ਅ, ਜਿਵੇਂ ਲੋਕ ਕਹਿੰਦੇ ਆ ਵੀ ਹੁਣ ਅੱਜ ਕੱਲ੍ਹ ਵੀ ਜ਼ਿਆਦਾ ਚੱਲਿਆ ਵੀ ਸ਼ੂਗਰ ਹੈਗੀ ਜੀ, ਵੀ ਮਿੱਠਾ ਨਹੀਂ ਖਾਣਾ, ਇਹਦੇ ਗੁੜ ਨਾਲ ਤਾਂ ਕੋਈ ਇੰਨਾ ਫਰਕ ਨਹੀਂ ਪੈਂਦਾ?
ਗੁੜ ਨਾਲ ਨਹੀਂ ਫਰਕ ਪੈਂਦਾ। ਜੇ ਆਪਾਂ ਖੰਡ ਜਮਾਂ ਬੰਦ ਕਰਕੇ ਹੌਲੀ ਹੌਲੀ ਗੁੜ 'ਤੇ ਆ ਜਾਏ, ਗੁੜ ਦੀ ਮੋਟੀ ਵਾਲੀ ਪੱਤੀ ਚਾਹ ਪਾ ਕੇ ਪੀਣ ਲੱਗੇ ਨਾ, ਸ਼ੂਗਰ ਕੰਟਰੋਲ ਹੋ ਜਾਂਦਾ ਜੀ।
ਤੇ ਜਿਹੜੇ ਇਹ ਤੁਸੀਂ ਬਣਾਉਣੇ ਹੋਗੇ, ਇਹ ਕਿੱਥੇ ਕੋਈ ਤੁਹਾਡਾ ਆਪਦਾ ਘਲਾੜਾ ਲਾਇਆ ਹੋਇਆ ਕੋਈ?
ਮਾਈਸਰਖਾਨੇ ਜੀ, ਆਪਣਾ ਕਿਸਾਨ ਘਲਾੜੇ ਦੇ ਨਾਂ 'ਤੇ ਚੱਲਦਾ ਆਪਣਾ, ਬੱਸ ਸਟੈਂਡ ਦੇ ਕੋਲੇ ਹੈ।
ਅੱਛਾ ਜੀ।
ਉੱਥੇ ਆਪਾਂ ਸਾਰੇ ਗੁੜ ਤਿਆਰ ਕਰਦੇ ਹਾਂ।
ਸਾਰਾ ਹਰ ਤਰ੍ਹਾਂ ਦੇ ਆਟੇ, ਮਸਾਲੇ, ਸਰ੍ਹੋਂ ਦਾ ਤੇਲ, ਕੱਚੀ ਘਾਣੀ ਦਾ।
ਅੱਛਾ,
ਹਾਂਜੀ, ਖਾਣ ਪੀਣ ਵਾਲੀਆਂ ਸਾਰੀਆਂ ਵਸਤਾਂ ਆਪਣਾ ਆਪ ਤਿਆਰ ਕਰਦੇ ਜੀ।
ਤੇ ਕਿੰਨੇ ਕੁ ਚਿਰ ਤੋਂ ਆਪਾਂ ਇਹ ਜਿਹੜਾ ਬਣਾ ਰਹੇ ਹਾਂ ਜੀ,
ਦੋ ਹਜ਼ਾਰ ਉੱਨੀ ਤੋਂ ਚਲਾਇਆ ਹੋਇਆ ਜੀ।
ਤੇ ਕਿਸ ਤਰ੍ਹਾਂ ਦਾ ਰਿਸਪੌਂਸ ਰਿਹਾ?
ਬਹੁਤ ਵਧੀਆ ਜੀ, ਬਹੁਤ ਵਧੀਆ।
ਤੇ ਇਹ ਜਿਹੜਾ ਗੰਨਾ ਵੀ ਇਹਦੇ ਵਾਸਤੇ ਲੋੜ ਹੁੰਦੀ ਹੈਗੀ, ਫਿਰ ਉਹ ਗੰਨਾ ਆਪ ਬੀਜਦੇ ਹੋ ਕਿ ਉਹ ਖਰੀਦਿਆ ਜਾਂਦਾ ਜੀ?
ਗੰਨਾ ਨਾ ਜੀ, ਖੇਤਾਂ ਦਾ ਫਰਕ ਹੈ ਜੀ, ਕਈ ਖੇਤ ਦਾ ਗੁੜ ਚੰਗਾ ਨਹੀਂ ਬਣਦਾ। ਜਿਵੇਂ ਹੁਣ ਜ ਆਪਣਾ Punjab ਦਾ ਗੰਨਾ ਇਹ ਚੱਲੂਗਾ ਇੱਕ ਮਹੀਨੇ ਨੂੰ ਜਿਹੜਾ ਪੱਕੂਗਾ।
ਹਾਂਜੀ।
ਆਪਣਾ ਸਟਾਰਟਿੰਗ ਕਰੀਏ ਜੀ, ਯੂਪੀ ਚੋਂ ਗੰਨਾ ਲਿਆਂਦਾ, ਇਸੇ ਕਰਕੇ ਸਾਡਾ ਗੁੜ ਥੋੜ੍ਹਾ ਜਿਹਾ ਮਹਿੰਗਾ, ਸਾਨੂੰ ਇਹ ਤੋਂ ਬਚਤ ਘੱਟ ਹੁੰਦੀ ਜੀ, ਲਿਆਉਣ 'ਤੇ ਖਰਚਾ ਵੱਧ ਹੁੰਦਾ।
ਅੱਛਾ, ਫਿਰ ਲਿਆਉਣ ਤੇ ਵੀ ਖਰਚਾ ਹੋ ਜਾਂਦਾ।
ਹਾਂਜੀ
ਤੇ ਕਈ ਵਾਰੀ ਨਾ ਕਹਿ ਜਾਂਦਾ ਵੀ ਰੇਹ ਸਪਰੇਅ ਕਰੀਏ ਜਾਂ ਹੋਰ ਹੈਗਾ, ਇਹ ਆਰਗੈਨਿਕ ਜਾਂ ਕਿ ਇਸ ਤਰ੍ਹਾਂ ਦਾ ਕੋਈ ਫਰਕ ਹੁੰਦਾ ਹੈਗਾ?
ਹਾਂ, ਜਿਹੜੇ ਆਪਦੇ ਵਾਸਤੇ ਲੋਕ ਬੀਜਦੇ ਜੀ, ਉਹ ਤਾਂ ਔਰਗੈਨਿਕ ਰੱਖਦੇ ਇਹਨੂੰ ਜੀ। ਅਸੀਂ ਆਸੇ ਪਾਸੇ ਆਪਦੇ ਏਰੀਏ 'ਚ ਲੋਕਾਂ ਨੂੰ ਲਵਾਇਆ ਘੱਟੋ ਘੱਟ ਦੋ ਤੋਂ ਤਿੰਨ ਸੌ ਕਿਸਾਨਾਂ ਨੂੰ, ਉਹ ਸਾਰਾ ਮਤਲਬ ਉਹਨੂੰ ਦੱਸਿਆ ਹੋਇਆ ਨਹਿਰੀ ਪਾਣੀ 'ਤੇ ਬਗੈਰ ਰੇਹ ਸਪਰੇਅ ਤੋਂ।
ਹੁਣ ਮੇਲੇ 'ਚ ਕਿੰਨੇ ਕੁ ਦਿਨ ਹੋ ਗਏ ਆ- ਆ- ਆਇਆ ਨੂੰ ਜੀ,
ਅਸੀਂ ਅੱਠ ਤਰੀਕ ਤੋਂ ਆਏ ਹੋਏ ਹਾਂ ਜੀ ਅਤੇ ਬਹੁਤ ਵਧੀਆ ਜੀ, ਬਹੁਤ ਵਧੀਆ।
ਤੇ ਕਿਸ ਤਰ੍ਹਾਂ ਦਾ ਰਿਸਪੌਂਸ ਹੈ?
ਅਸੀਂ ਤਾਂ ਆਏ ਨਹੀਂ ਹੁੰਦੇ ਜਦੋਂ ਗਾਹਕ ਮੂਹਰੇ ਖੜ੍ਹੇ ਹੁੰਦੇ ਜੀ ਇੱਥੇ, ਗੱਡੀ ਤੋਂ ਲਾਹੁਣ ਨਹੀਂ ਦਿੰਦੇ ਜੀ।
ਅੱਛਾ ਜੀ, ਬਹੁਤ ਚੰਗੀ ਸੇਲ ਹੋ ਰਹੀ ਹੈ ਜੀ।
ਹਾਂ ਜੀ, ਬਹੁਤ ਵਧੀਆ, ਬਹੁਤ ਵਧੀਆ ਜੀ।
ਇਹ ਸਨ ਵੀਰ ਜਿਨ੍ਹਾਂ ਵੱਲੋਂ ਜਿਹੜਾ ਕੜਾ ਕਲਾੜਾ ਲਾਇਆ ਗਿਆ ਤੇ ਹੋਰ ਜਿਹੜਾ ਖਾਣ ਪੀਣ ਦਾ ਸਮਾਨ ਆਪਣੇ ਤੌਰ ਤੇ ਬਣਾਇਆ ਜਾਂਦਾ, ਤੇ ਗੁੜ ਵੀ ਜਿਹੜਾ ਕਾਫੀ ਕਿਸਮ ਦਾ ਗੁੜ ਹੈਗਾ, ਜਿਹੜਾ ਸਰੀਰ ਵਾਸਤੇ ਵੀ ਬਹੁਤ ਗੁਣਾਕਾਰੀ ਹੈਗਾ ਅਤੇ ਵੱਡੀ ਗਿਣਤੀ ਵਿੱਚ ਜਿਹੜੇ ਲੋਕ ਇੱਥੋਂ ਅ, ਖਰੀਦ ਵੀ ਰਹੇ ਹੈਗੇ। ਬਠਿੰਡਾ ਤੋਂ Ajit ਟੀਵੀ ਲਈ ਨਰਸਿੰਘ ਸਿੱਧੂ ਦੀ ਰਿਪੋਰਟ।